ਆਪਣੀ ਹੈਂਕੜ ਉਦਘਾਟਨ ਕਰਨ ਤੋਂ ਇਹ ਐਡਾ ਬੜਾ ਸਟੇਡੀਅਮ ਇਹਨੂੰ ਬੰਦ ਕਰੀ ਬੈਠੇ ਆ, ਰੋਜ਼ ਉਡੀਕਦੇ ਆ। ਅਸੀਂ ਅੱਜ ਸੌਖਾ ਕਰਤਾ CM ਸਾਹਿਬ ਦਾ ਕੰਮ। ਅਸੀਂ ਅੱਜ ਇਹ ਉਦਘਾਟਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ ਪੰਜਾਬ ਦੇ ਨੁਮਾਇੰਦੇ ਆ, ਇੱਕ ਆਮ ਆਵਾਮ ਆ, ਲੋਕ ਆ, ਕੋਈ ਵੀ ਉਦਘਾਟਨ ਕਰ ਸਕਦਾ ਏ। ਅਸੀਂ ਤਾਂ ਸਿਰਫ ਇਹ ਕਹਿੰਦੇ ਵੀ ਤੁਸੀਂ ਇਹ ਉਦਘਾਟਨ ਕਰ ਕਿਉਂ ਨਹੀਂ ਰਹੇ, ਚੀਜ਼ਾਂ ਬਣੀਆਂ ਪਈਆਂ ਤੇ ਅੱਗੇ ਵੀ ਬਹੁਤ ਚੀਜ਼ਾਂ ਜਿਹੜੀਆਂ ਰੋਜ਼ ਅਸੀਂ ਲੋਕਾਂ ਦੇ ਸਾਹਮਣੇ ਸਾਡੀਆਂ ਜਿਹੜੀਆਂ ਬਣਾਈਆਂ ਹੋਈਆਂ ਉਹਨਾਂ ਨੂੰ ਤਾਲੇ ਲਾਈ ਬੈਠੇ ਆ, ਬੰਦ ਕਰੀ ਬੈਠੇ ਆ ਵੀ ਉਦਘਾਟਨ ਕਰਨ ਦਾ ਦਿਨ ਨਿਕਲੂਗਾ। ਇਸੇ ਤਰੀਕੇ ਨਾਲ ਸਕੂਲ ਨੇ, ਇਸੇ ਤਰੀਕੇ ਨਾਲ ਊਧਮ ਸਿੰਘ ਜਿਹੜਾ ਬਹੁਤ ਵੱਡਾ ਉਹਨਾਂ ਦੇ ਨਾਂ ਤੇ ਜਿਹੜਾ ਕਮਿਊਨਿਟੀ ਸੈਂਟਰ ਬਣ ਰਿਹਾ, ਐਂ ਸੈਂਟਰ ਸਕੂਲ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਐਮਪੀ ਨੇ ਲੁਧਿਆਣੇ ਤੋਂ Ravneet Bittu ਲਗਾਤਾਰ ਸਰਕਾਰ ਦੇ ਨਾਲ ਉਲਝਦੇ ਹੋਏ ਦਿਖਾਈ ਦਿੰਦੇ ਨੇ ਤੇ ਅੱਜ ਉਹਨਾਂ ਵੱਲੋਂ Guru Nanak Stadium ਦਾ ਉਦਘਾਟਨ ਕੀਤਾ ਗਿਆ ਤੇ ਕਿਹਾ ਗਿਆ ਕਿ ਸਰਕਾਰ ਛੋਟੀ ਜਿਹੀ ਚੀਜ਼ ਨੂੰ ਵਧਾ ਚੜਾ ਕੇ ਦੱਸਦੀ ਹੈ, ਅਸੀਂ ਛੋਟੇ-ਛੋਟੇ ਕੰਮਾਂ ਦਾ ਪ੍ਰਚਾਰ ਨਹੀਂ ਕੀਤਾ ਤੇ ਉਹਨਾਂ ਕਿਹਾ ਕਿ ਅਸੀਂ ਅੱਜ ਮੁੱਖ ਮੰਤਰੀ ਭਗਵੰਤ Mann ਦਾ ਕੰਮ ਸੌਖਾ ਕਰ ਦਿੱਤਾ ਹੈ ਤੇ ਉਹਨਾਂ ਨੂੰ ਤੋਹਫਾ ਦਿੱਤਾ ਹੈ।
ਜਾਇਜ਼ਾ ਤਾਂ ਬੜੀ ਵਾਰ ਲਿਆ, ਤੁਹਾਡੇ ਨਾਲ ਆ ਕੇ ਲਿਆ, ਕੋਈ ਪਹਿਲੀ ਵਾਰ ਤਾਂ ਹੈ ਨਹੀਂ।
ਹਾਂਜੀ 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 ਹਾਂਜੀ
ਪਰ ਇਹ ਜਿਹੜਾ ਅਸੀਂ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਇਹ ਭਾਰਤ ਭੂਸ਼ਣ ਆਸ਼ੂ ਜੀ ਉਦੋਂ ਮੰਤਰੀ ਸੀ, ਮੈਂ ਐਮਪੀ ਸੀ ਤੇ ਸਾਡੇ ਸਤਿਕਾਰਯੋਗ ਮਮਤਾ ਜੀ ਖੜੇ ਆ ਕਾਉਂਸਲਰ, ਤੇ ਉਸ ਵੇਲੇ ਅਸੀਂ ਲਗਾਤਾਰ, ਕਿਉਂਕਿ ਇੱਕ ਗੱਲ ਆਮ, ਇਹ ਸਭ ਤੋਂ Guru Nanak Stadium ਆ ਜਿਹੜਾ, ਇਹ ਸ਼ਾਨ ਆ ਕੱਲੀ ਲੁਧਿਆਣੇ ਦੀ ਨਹੀਂ, ਸਾਰੇ ਪੰਜਾਬ ਦੀ, ਤੇ ਇਹਦਾ ਜੋ ਬੁਰਾ ਹਾਲ ਹੋ ਚੁੱਕਿਆ ਸੀ ਕਿਉਂਕਿ ਇੱਥੋਂ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਪੈਦਾ ਹੋਣੇ ਆ ਤੇ ਇਹਦਾ ਬਿਲਕੁਲ ਟਰੈਕ ਆ ਜਿਹੜਾ ਕਿਸੇ ਨੇ ਗੌਲਿਆ ਹੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਤੇ ਉਸ ਵੇਲੇ ਜਿਹੜਾ ਸਮਾਰਟ ਸਿਟੀ, ਹੁਣ ਇਹਨੂੰ ਜੇ ਕੋਈ ਇਹਨੂੰ ਵੀ ਕਹੇ ਇੱਧਰ ਉੱਧਰ ਦੀਆਂ ਗੱਲਾਂ ਤਾਂ ਉਹਦਾ ਕੋਈ ਮਾਇਨਾ ਨਹੀਂ। ਸਮਾਰਟ ਸਿਟੀ ਚੋਂ ਅਸੀਂ ਬਹਿ ਕੇ ਇਹ ਫੈਸਲਾ ਕੀਤਾ ਵੀ ਘੱਟੋ ਘੱਟ ਇਹ ਸਾਰਾ ਟਰੈਕ ਪੰਜਾਬ ਸਰਕਾਰ ਨਹੀਂ, ਸਮਾਰਟ ਸਿਟੀ ਚੋਂ ਅਸੀਂ ਇਹ ਪੈਸਾ ਲਿਆ ਤੇ ਤਕਰੀਬਨ ਸਾਢੇ ਅੱਠ ਕਰੋੜ ਰੁਪਈਆ ਅੱਜ ਸਿੰਥੈਟਿਕ ਟਰੈਕ ਲੱਗੇ ਨੂੰ ਵੀ, ਕਿਉਂਕਿ ਰੋਜ਼ ਹੀ ਆਉਨੇ ਆ, ਅੱਜ ਘੱਟੋ ਘੱਟ ਚਾਰ ਮਹੀਨੇ ਹੋ ਗਏ ਸਿੰਥੈਟਿਕ ਟਰੈਕ ਲੱਗੇ ਨੂੰ। ਅਸੀਂ ਤੁਹਾਨੂੰ ਪਤਾ ਇੱਕ ਇਸ਼ੂ ਉਠਾਇਆ ਸੀ ਜਿੱਦਣ ਉਰੇ ਛੱਬੀ ਜਨਵਰੀ ਦਾ ਪ੍ਰੋਗਰਾਮ ਹੋਣ ਲੱਗਿਆ ਸੀ ਉਰੇ, ਕਿਉਂਕਿ ਰਾਜ ਪੱਧਰੀ ਪ੍ਰੋਗਰਾਮ ਸੀ, ਉਦੋਂ ਵੀ ਅਸੀਂ ਮਹਿਕਮੇ ਨੂੰ ਕਹਿ ਕੇ ਚੀਫ ਮਿਨਿਸਟਰ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ ਵੀ ਉਰੇ ਇਹ ਟਰੈਕ ਖਰਾਬ ਹੋ ਜਾਏਗਾ, ਇਹਦਾ ਪ੍ਰੋਗਰਾਮ ਬਦਲੋ। ਉਹਨਾਂ ਦਾ ਧੰਨਵਾਦ, ਉਹਨਾਂ ਨੇ ਬਦਲਿਆ ਇੱਥੋਂ ਪ੍ਰੋਗਰਾਮ, ਉਹ ਯੂਨੀਵਰਸਿਟੀ 'ਚ ਲੈ ਗਏ।
ਪਰ ਅੱਜ ਇਹ ਸਾਢੇ ਅੱਠ ਕਰੋੜ ਰੁਪਏ ਦਾ ਲਗਾਤਾਰ ਇਹ ਦੁਬਾਰਾ ਇੱਥੇ ਮਿੱਟੀ ਪੈ ਰਹੀ ਆ। ਰੋਜ਼ ਇੱਥੇ ਤੁਸੀਂ ਵੀ ਦੇਖਿਓ ਵੀ ਕਿੰਨਾ ਜਿਹੜਾ ਇਹ ਉਹ ਕੂੜਾ ਕਰਕਟ ਦੁਬਾਰਾ ਉਰੇ ਪਿਆ ਏ। ਤੇ ਅਸੀਂ ਸੋਚਦੇ ਸੀ ਵੀ ਪਿੱਛੇ ਵੀ ਕੇਜਰੀਵਾਲ ਸਾਹਿਬ ਤੇ CM ਸਾਹਿਬ ਆਏ ਉਦਘਾਟਨ ਕਰਨਗੇ, ਪਰ ਉਹਨਾਂ ਨੂੰ ਪਬਲਿਸਿਟੀ ਤੋਂ ਸਿਵਾਏ ਕੋਈ ਕੰਮ ਨਹੀਂ। ਤੇ ਸਾਡੇ ਵੇਲੇ ਸਾਡੇ ਐਮਐਲਏ ਸਾਹਿਬਾਨ, ਚਲੋ ਮੰਤਰੀ ਸੀ ਆਸ਼ੂ ਜੀ, ਉਹ ਉਦਘਾਟਨ ਕਰਦੇ ਸੀ, ਡਾਵਰ ਸਾਹਿਬ ਆਪਣੇ ਹਲਕੇ 'ਚ ਕਰਦੇ ਸੀ ਉਦਘਾਟਨ ਬੜੇ ਬੜੇ, ਪਾਂਡੇ ਜੀ ਆਪਣੇ ਕਰਦੇ ਸੀ, ਸੰਜੇ ਤਲਵਾਰ ਆਪਣੇ ਕਰਦੇ ਸੀ, ਚੀਮਾ ਸਾਹਿਬ ਆਪਣੇ ਕਰਦੇ ਸੀ, ਮੇਅਰ ਸਾਹਿਬ ਆਪਣੇ ਕਰਦੇ ਸੀ। ਪਰ ਸ਼ਹਿਰ ਦੇ ਵਿੱਚ ਕੀ ਹੋ ਰਿਹਾ, ਪਿੱਛੇ ਕੋਈ ਵੀ ਉਦਘਾਟਨ ਆ ਜਿਹੜਾ ਉਹ ਸੂਬੇ ਦੀ ਸਰਕਾਰ ਜਿਹੜੀ ਆ ਸੀਐਮਓ ਤੋਂ ਬਗੈਰ ਨਹੀਂ ਹੋ ਰਹੇ। ਤੇ ਇਸ ਕਰਕੇ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਕੱਲ੍ਹ ਦੇ ਉਰੇ, ਅਸੀਂ ਸੋਚਿਆ ਚਲੋ ਕੱਲ੍ਹ ਵੀ ਅਸੀਂ ਕੁਝ ਪ੍ਰੋਜੈਕਟ ਇਸੇ ਕਰਕੇ ਉਹਨਾਂ ਨੂੰ ਦਿਖਾਉਣੇ ਸੀ ਵੀ ਇਹਨਾਂ ਦਾ ਉਹ ਉਦਘਾਟਨ ਕਰੋ, ਤੇ ਤੁਹਾਡੇ ਮੂਹਰੇ ਨਜ਼ਰਬੰਦ ਕਰ ਲਿਆ। ਮੈਂ ਤੁਹਾਨੂੰ ਕਿਹਾ ਸੀ ਕਿੰਨੇ ਦਿਨ ਨਜ਼ਰਬੰਦ ਕਰਨਗੇ, ਅਸੀਂ ਰੋਜ਼ ਕਰਾਂਗੇ। ਅੱਜ ਅਸੀਂ ਇਹ ਲੋਕ ਬੱਚਿਆਂ ਲਈ ਬੱਚਿਆਂ ਲਈ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਨੂੰ ਯਾਰ ਇੱਕ ਤੁਸੀਂ ਉਦਘਾਟਨ ਦਾ ਤੁਹਾਡੇ ਕੋਲ ਟਾਈਮ ਨਹੀਂ, ਤੁਸੀਂ ਜਾਣਬੁੱਝ ਕੇ ਰੋਕਿਆ ਹੋਇਆ ਏ, ਤੇ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹਨਾਂ ਦਾ। ਅਸੀਂ ਇਹ ਸਾਰਾ ਤਿਆਰ ਕਰਵਾਇਆ, ਅਸੀਂ ਸਾਰੇ ਉਸ ਵੇਲੇ ਪੈਸੇ ਦਿੱਤੇ, ਤੇ ਸਿਰਫ ਆਪਣੀ ਹੈਂਕੜ ਉਦਘਾਟਨ ਕਰਨ ਤੋਂ ਇਹ ਐਡਾ ਬੜਾ ਸਟੇਡੀਅਮ ਇਹਨੂੰ ਬੰਦ ਕਰੀ ਬੈਠੇ ਆ, ਰੋਜ਼ ਉਡੀਕਦੇ ਆ। ਅਸੀਂ ਅੱਜ ਸੌਖਾ ਕਰਤਾ CM ਸਾਹਿਬ ਦਾ ਕੰਮ, ਉਹਨਾਂ ਨੂੰ ਉਰੇ ਆਏ ਨੇ, ਉਹਨਾਂ ਨੂੰ ਇੱਕ ਤੋਹਫਾ ਦਿੱਤਾ ਵੀ CM ਸਾਹਿਬ ਤੁਸੀਂ ਉਰੇ ਆਏ ਹੋ, ਠੀਕ ਆ, ਤੁਹਾਡੇ ਕੋਲ ਬੜਾ ਮੀਟਿੰਗ ਆਏ, ਤੁਹਾਡਾ ਕੋਲ ਬੜਾ ਤੁਹਾਡੇ ਕੋਲ ਟਾਈਮ ਬਹੁਤ ਕੀਮਤੀ ਹੁੰਦਾ ਏ, ਪਰ ਅਸੀਂ ਅੱਜ ਇਹ ਉਦਘਾਟਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ। ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ ਪੰਜਾਬ ਦੇ ਨੁਮਾਇੰਦੇ ਆ, ਇੱਕ ਆਮ ਆਵਾਮ ਆ, ਲੋਕ ਆ, ਕੋਈ ਵੀ ਉਦਘਾਟਨ ਕਰ ਸਕਦਾ ਏ। ਤੇ ਇਸ ਕਰਕੇ ਕਿਰਪਾ ਕਰਕੇ ਹੁਣ ਦੁਬਾਰਾ ਇੰਨੀ ਓ ਬੇਨਤੀ ਆ ਵੀ ਇੱਥੇ ਐਵੇਂ ਗੁੱਸੇ ਹੋ ਕੇ ਸਰਕਾਰ ਵਾਲੇ ਇਹਨੂੰ ਫੇਰ ਤਾਲੇ ਲਾ ਦੇਣ, ਬੱਚਿਆਂ ਨੂੰ ਨਾ ਰੋਕਿਓ ਕਿਰਪਾ ਕਰਕੇ। ਹੁਣ ਇਹ ਜਿਨ੍ਹਾਂ ਲਈ ਬਣਾਇਆ, ਇੰਨਾ ਪੈਸਾ ਲਾਇਆ, ਉਹ ਬੱਚਿਆਂ ਨੂੰ ਇਹਦੇ ਵਿੱਚ ਐਕਸਰਸਾਈਜ਼ ਕਰਨ ਦੇਣ, ਇਹਦੇ ਵਿੱਚ ਟ੍ਰੇਨਿੰਗ ਕਰਨ ਦੇਣ, ਵਧੀਆ ਤੋਂ ਵਧੀਆ ਕੋਚ ਨੇ ਜਿਹੜੇ ਉਹ ਆਪਣੇ ਸਟੂਡੈਂਟਸ ਨੂੰ ਉਰੇ ਟ੍ਰੇਨਿੰਗ ਕਰਾ ਸਕਣ, ਕਿਉਂਕਿ ਗੇਮਸ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ, ਬੜੇ ਨੇੜੇ ਆ, ਉਹਨਾਂ ਲਈ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ। ਤੁਹਾਡੇ ਲਈ ਤਾਂ ਉਦਘਾਟਨ ਆ, ਪਰ ਜਿਹੜੇ ਬੱਚੇ ਟਰਾਇਲ ਦੇਣੇ ਆ, ਜਿਨ੍ਹਾਂ ਨੇ ਬਹੁਤ ਮਹਿਕਮਿਆਂ ਦੇ ਵਿੱਚ ਜੌਬਸ ਲਈ ਜਾਣਾ ਹੈ ਸਪੋਰਟਸ ਕੋਟੇ 'ਚ, ਉਹਨਾਂ ਦੇ ਤਾਂ ਰੋਜ਼ ਜੇ ਉਰੇ ਪ੍ਰੈਕਟਿਸ ਕਰਨਗੇ ਤੇ ਇਹ ਉਹਨਾਂ ਨੇ ਇੰਟਰਨੈਸ਼ਨਲ ਨੈਸ਼ਨਲ ਜਿਹੜੇ ਸਟੇਡੀਅਮ ਨੇ ਉਹਨਾਂ ਦੇ ਟਰੈਕਾਂ ਤੇ ਭੱਜਣਾ ਹੁੰਦਾ, ਤੇ ਉਹਨਾਂ ਲਈ ਇਹ ਬਣਾਇਆ। ਤੇ ਇਸ ਕਰਕੇ ਇਹਨੂੰ ਦੁਬਾਰਾ ਕਿਤੇ ਬੰਦ ਨਾ ਕਰ ਦੇਣ ਵੀ ਨਹੀਂ ਇੰਨਾ ਪੈਸਾ ਖਰਚ ਕਰਕੇ ਫੇਰ ਤੁਸੀਂ ਲੁਧਿਆਣੇ ਆਓਗੇ, ਫੇਰ ਇਹਦਾ ਉਦਘਾਟਨ ਕਰੋਗੇ, ਉਹਦਾ ਫਾਇਦਾ ਕੀ ਆ? ਤੇ ਅੱਜ ਇਹਦਾ ਉਦਘਾਟਨ ਅਸੀਂ ਕਰਤਾ ਏ, ਤੇ ਇਹਨੂੰ ਰੱਬ ਦੇ ਵਾਸਤੇ ਹੁਣ ਲੋਕਾਂ ਲਈ ਸ਼ੁਰੂਆਤ ਕਰੋ, ਕਿਉਂਕਿ ਇਹ ਬਣ ਕੇ ਇਹਦੀ ਕੰਪਲੀਸ਼ਨ ਡੇਟ ਵੀ ਆ ਤੇ ਇਹ ਬਣ ਕੇ ਪੂਰਾ ਤਿਆਰ ਵੀ ਆ।
ਪੂਰਾ ਤਿਆਰ ਪੂਰਾ
ਤੁਸੀਂ ਇਹਨੂੰ
ਕਿੰਨੀ ਲਾਗਤ ਲਾਗਤ ਤਾਂ ਕਿੰਨੀ ਆਈ ਹੈ?
ਕੰਪਲੀਟ ਹੈ ਜੀ ਇਹ
ਲਾਗਤ ਕਿੰਨੀ ਆਈ ਸਰ?
ਸਾਢੇ ਅੱਠ ਕਰੋੜ
ਪੂਰਾ ਪ੍ਰੋਜੈਕਟ ਕੰਪਲੀਟ ਆ ਐਮਪੀ ਸਾਹਿਬ ਇਹ।
ਜੀ ਜੀ।
ਇਹ ਬਿਲਕੁਲ ਪ੍ਰੋਜੈਕਟ ਤੁਹਾਡੇ ਮੂਹਰੇ ਆ, ਤੁਸੀਂ ਪੂਰਾ ਗੇੜਾ ਕੱਢ ਕੇ ਦੇਖ ਲਓ। ਹਰ ਟਰੈਕ ਤੋਂ ਇਲਾਵਾ ਆਪਣੇ ਪੇਂਟ ਤੋਂ ਇਲਾਵਾ, ਨੰਬਰਿੰਗ ਤੋਂ ਇਲਾਵਾ, ਸਪ੍ਰਿੰਕਲ ਸਾਰੇ ਜਿਹੜੇ ਪਾਣੀ ਦੇ ਪਾਈਪ, ਇਹ ਪਾਣੀ ਫੁੱਟਬਾਲ ਗਰਾਊਂਡ ਆ, ਇਹਦੇ ਵਿੱਚ ਜਿਹੜੇ ਪਾਣੀ ਦੇ ਸਪ੍ਰਿੰਕਲਸ ਲੱਗਣੇ ਆ, ਉਹ ਸਭ ਕੁਝ ਲੱਗ ਚੁੱਕਿਆ। ਕੋਈ ਚੀਜ਼ ਤੁਸੀਂ ਦੇਖ ਲਓ, ਇੱਧਰ ਹੈਮਰ ਥਰੋ ਆ, ਉਧਰ ਜੈਵਲਿਨ ਆ, ਉਧਰ ਆਪਣਾ ਟ੍ਰਿਪਲ ਜੰਪ ਆ, ਉੱਧਰ ਹਾਈ ਜੰਪ ਆ, ਸਭ ਕੁਝ ਪੋਲ ਵਾਲਟ, ਸਭ ਕੁਝ ਲੱਗ ਕੇ ਉਰੇ ਤਿਆਰ ਹੋ ਗਿਆ। ਸਿਰਫ ਇੱਕ ਦੋ ਚੀਜ਼ਾਂ ਹੈ ਜਿਹੜੀਆਂ ਉਹ ਜਿਹੜੀਆਂ ਤਾਜ਼ੀਆਂ, ਜਿਵੇਂ ਜਿਵੇਂ ਉੱਥੇ ਸਕੂਲ ਚ ਉੱਦਣ ਇੱਕ ਦੋ ਚੀਜ਼ਾਂ ਤਾਜ਼ੀਆਂ ਉਹ ਲਿਸ਼ਕਾਉਣ ਲਈ ਮੀਡੀਆ 'ਚ ਉਹ ਲਾਉਣੀਆਂ ਹੁੰਦੀਆਂ, ਉਹ ਬੇਸ਼ੱਕ ਗੁਬਾਰੇ ਗੁਬਾਰੇ ਨਹੀਂ ਲੱਗੇ ਹੋਣਗੇ। ਤੇ ਇੱਕ ਕਿਉਂਕਿ ਬਹੁਤ ਭਾਰੀ ਸਾਨੂੰ ਇੱਥੇ ਬੱਚਿਆਂ ਨੇ ਜਾਂ ਕੋਚਿਸ ਨੇ ਦੱਸੀ ਇਹ ਗੱਲ, ਜਿਹੜੇ ਦੇਖਦੇ ਆ ਰੋਜ਼ ਆ ਕੇ, ਵੀ ਇਹ ਦੁਬਾਰਾ ਟਰੈਕ ਦਾ ਨੁਕਸਾਨ ਹੋ ਰਿਹਾ, ਬਹੁਤ ਭਾਰੀ ਸਫਾਈ ਦੀ ਲੋੜ ਆ। ਜੇ ਇਹਦੇ ਉੱਤੇ ਕੋਈ ਵੀ ਚੀਜ਼ ਪਈ ਰਹੂ, ਉਹਨੇ ਹੀ ਉਹ ਚੀਜ਼ ਨੂੰ ਗਾਲ ਦੇਣਾ, ਉੱਥੋਂ ਸੜ ਜਾਣਾ। ਮੀਂਹ ਦਾ ਮੌਸਮ ਆ ਤੇ ਪਹਿਲਾਂ ਵੀ ਪੈ ਕੇ ਹਟਿਆ, ਤੇ ਜੇ ਕੋਈ ਵੀ ਚੀਜ਼ ਟਰੈਕ ਤੇ ਬੰਦ ਰੱਖੀ ਜਾਊਗੀ, ਤੁਹਾਨੂੰ ਪਤਾ ਹੈ ਕੋਈ ਸਿੱਲਣ ਆ ਗਏ, ਹੋਰ ਆ ਜੇ, ਤੇ ਐਡੇ ਕਰੋੜਾਂ ਦਾ ਨੁਕਸਾਨ ਹੋ ਜਾਣਾ ਸਿਰਫ ਉਦਘਾਟਨ ਕਰਕੇ। ਉਹ ਅਸੀਂ ਉਦਘਾਟਨ ਇਸ ਕਰਕੇ ਕੀਤਾ ਏ, ਇਹ ਲੋਕਾਂ ਦੇ ਇਸ ਨਾਲੇ ਸਾਡਾ ਹੀ ਬਣਾਇਆ ਹੋਇਆ, ਇਹਨਾਂ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਇਹਦੇ ਵਿੱਚ। ਇਹਨੂੰ ਅਸੀਂ ਲੋਕਾਂ ਦੇ ਅਰਪਣ ਅੱਜ ਕਰਤਾ ਏ। ਤੇ ਸਾਰੇ ਹੀ ਮੇਰੇ ਲੁਧਿਆਣੇ ਸ਼ਹਿਰ ਦੇ ਬੱਚਿਆਂ ਨੂੰ ਤੇ ਕੋਚਿਸ ਨੂੰ, ਸਕੂਲ ਵਾਲੇ ਜੋ ਵੀ ਆਪਣੇ ਉਰੇ ਟ੍ਰੇਨਿੰਗ ਕਰਨ ਭੇਜ ਸਕਦੇ ਆ, ਉਰੇ ਆਪਣੇ ਟ੍ਰੇਨਿੰਗ ਕਰਾਉਣ, ਕਿਉਂਕਿ ਇਹ ਸਹੂਲਤ ਲੋਕਾਂ ਲਈ ਆ। ਤੇ ਮੈਂ ਦੋ ਥੋੜ੍ਹਾ ਜਿਹਾ ਜੋ ਮਮਤਾ ਆਸ਼ੂ ਜੀ ਨਾਲ ਆਏ ਨੇ, ਉਹ ਵੀ ਇਹਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਜ਼ਰੂਰ ਐਡ ਕਰਨਗੇ। ਬਾਕੀ ਸਾਨੂੰ ਕੋਈ ਤਕਲੀਫ ਨਹੀਂ, ਅਸੀਂ ਤਾਂ ਸਿਰਫ ਇਹ ਕਹਿੰਦੇ ਵੀ ਤੁਸੀਂ ਇਹ ਉਦਘਾਟਨ ਕਰ ਕਿਉਂ ਨਹੀਂ ਰਹੇ, ਚੀਜ਼ਾਂ ਬਣੀਆਂ ਪਈਆਂ ਤੇ ਅੱਗੇ ਵੀ ਬਹੁਤ ਚੀਜ਼ਾਂ ਜਿਹੜੀਆਂ ਰੋਜ਼ ਅਸੀਂ ਲੋਕਾਂ ਦੇ ਸਾਹਮਣੇ ਸਾਡੀਆਂ ਜਿਹੜੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਤਾਲੇ ਲਾਈ ਬੈਠੇ ਆ, ਬੰਦ ਕਰੀ ਬੈਠੇ ਆ ਵੀ ਉਦਘਾਟਨ ਕਰਨ ਦਾ ਦਿਨ ਨਿਕਲੂਗਾ। ਇਸੇ ਤਰੀਕੇ ਨਾਲ ਸਕੂਲ ਨੇ, ਇਸੇ ਤਰੀਕੇ ਨਾਲ ਊਧਮ ਸਿੰਘ ਜਿਹੜਾ ਬਹੁਤ ਵੱਡਾ ਉਹਨਾਂ ਦੇ ਨਾਂ ਤੇ ਜਿਹੜਾ ਕਮਿਊਨਿਟੀ ਸੈਂਟਰ ਬਣ ਰਿਹਾ, ਐਂ ਸੈਂਟਰ 'ਚ ਸਕੂਲ ਨੇ, ਐਂ ਨਾਰਥ ਨਾਰਥ 'ਚ ਨੇ, ਐਂ ਈਸਟ 'ਚ ਨੇ, ਐਂ ਦਿਹਾਤ 'ਚ ਆ। ਤੇ ਅੱਜ ਅਸੀਂ ਇਹ ਵੱਡਾ ਸਟੇਡੀਅਮ ਜਿਹੜਾ ਵੈਸਟ 'ਚ ਪੈਂਦਾ, ਤੇ ਮਮਤਾ ਆਸ਼ੂ ਜੀ ਬਿਲਕੁਲ ਬਿਲਕੁਲ, ਰੋਜ਼ ਰੋਜ਼।
ਬਾਕੀ ਬਾਕੀਆਂ ਦਾ ਵੀ ਉਦਘਾਟਨ ਕਰੋਗੇ ਆਉਣ ਵਾਲੇ ਦਿਨਾਂ 'ਚ?
ਸੋ ਜਿਵੇਂ ਤੁਸੀਂ ਸੁਣਿਆ, Ravneet Bittu ਵੱਲੋਂ ਲਗਾਤਾਰ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕੱਲ ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਸੀ ਤੇ ਮੈਂ ਕਿਹਾ ਸੀ ਮੈਨੂੰ ਕਿੰਨੀ ਦੇਰ ਤੱਕ ਘਰ ਦੇ ਵਿੱਚ ਨਜ਼ਰਬੰਦ ਰੱਖੋਗੇ, ਮੈਂ ਫੇਰ ਘਰੋਂ ਨਿਕਲੂੰਗਾ ਤੇ ਕੰਮਾਂ ਦੌਰਾ ਲਾਉਂਗਾ ਤੇ ਕੰਮ ਨੇ ਉਹ ਕਰਦੇ ਰਹਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।